BALWANT SAMMEWAL LIVE ਵਿੱਚ ਆਪ ਸਭ ਦਾ ਸਵਾਗਤ ਹੈ।
ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਕੋਟਕਪੂਰਾ ਰੋਡ ਤੇ ਮਾਡਲ ਟਾਊਨ ਡਾਕਟਰ ਅੰਬੇਡਕਰ ਨਗਰ ਦੇ ਲੋਕ ਲੰਮੇ ਸਮੇਂ ਤੋਂ ਸੀਵਰੇਜ ਦੀ ਬਲੋਕਜ ਕਰਕੇ ਗਲੀਆਂ ਵਿੱਚ ਪਾਣੀ ਭਰ ਜਾਣ ਤੋਂ ਪਰੇਸ਼ਾਨ। ਕਈ ਵਾਰ ਗਲੀਆਂ ਵਿੱਚ ਪਾਣੀ ਭਰ ਜਾਂਦਾ ਅਤੇ ਕਈ ਵਾਰ ਮਹਿਕਮੇ ਨੂੰ ਕੀਤੀਆਂ ਸ਼ਿਕਾਇਤਾਂ ਤੇ ਪਰ ਕੋਈ ਸੁਣਵਾਈ ਨਹੀਂ ਹੋਈ। ਮਹੱਲਾ ਨਿਵਾਸੀਆਂ ਵੱਲੋਂ ਗੌਰਮੈਂਟ ਕਾਲਜ ਨੇੜੇ ਸੀਵਰੇਜ ਮਹਿਕਮੇ ਦੇ ਡਿਸਪੋਜਲ ਤੇ ਧਰਨਾ ਲਾ ਕੇ ਸੀਵਰੇਜ ਦੀ ਸਾਫ਼ ਸਫਾਈ ਦਾ ਕੰਮ ਜਲਦ ਚਾਲੂ ਕਰਵਾਉਣ ਦੀ ਕੀਤੀ ਮੰਗ। ਇਸ ਸਮੇਂ ਪਹੁੰਚੇ ਅਧਿਕਾਰੀਆਂ ਨੇ ਮਹੱਲੇ ਦੀਆਂ ਗਲੀਆਂ ਵਿੱਚ ਜਾ ਕੇ ਜਾਇਜ਼ਾ ਲਿਆ ਅਤੇ ਉਹਨਾਂ ਵਿਸ਼ਵਾਸ ਦਿਵਾਇਆ ਕਿ ਸੀਵਰੇਜ ਦੀ ਬਲੋਕਜ ਅਤੇ ਸਾਫ਼ ਸਫਾਈ ਅਤੇ ਰਿਪੇਅਰ ਦਾ ਕੰਮ ਜਲਦ ਹੀ ਸਿਰੇ ਚਾੜ੍ਹਿਆ ਜਾਏਗਾ।
ਐਵੇਂ ਇੱਧਰ ਦਿਖਾਣਾ, ਇੱਧਰ ਸ਼ੁਰੂ ਕਰਕੇ। ਆ ਬਾਈ ਜੀ, ਆ ਦੇਖੋ, ਆ ਸਾਰਾ ਸਿਸਟਮ ਪਰਮਾਨੈਂਟਲੀ ਬੰਦ ਹੈ।
ਕਮਲ ਜੀ।
ਧੰਨ ਆ ਯਾਰ ਹਨਾ ਜਿਹੜੇ ਆਪਣੇ।
ਹੁਣ ਆਹ ਦੇਖੋ ਨਾ, ਇਹਨਾਂ ਦੇ ਰਸਤਾ ਵੀ ਹੈ ਨਹੀਂ ਨਿਕਲਣ ਨੂੰ ਘਰੋਂ ਬਾਹਰ।
ਇਹ 4 ਕੇ 5 ਹੋ ਗਏ।
ਚਾਰ ਆ, ਚਾਰ ਆ।
ਅਮਰ ਤਾਂ ਉਧਰੋਂ ਫੜ ਕੇ ਨਾ ਐ ਸਿੱਧੋ ਬਣਾ ਲਾ।
ਉਧਰ ਬਾਈ ਜੀ ਦੀ ਆਊਗੀ।
ਸਾਰੇ ਜਿਵੇਂ ਇਹ ਗੱਲ ਬਾਈ ਦੀ ਕਰਨਗੇ, ਦੱਸ ਦੇਣਗੇ ਬਾਈ ਦਾ।
ਅੰਦਰ ਹੋ ਜਾਓ, ਜਾਂ ਤੁਸੀਂ ਅੰਦਰ ਹੋ ਜਾਓ ਜਾਂ ਇੱਧਰ ਮੇਰੇ ਮਗਰ।
ਜੀ ਆਪਣੇ ਜੇਈ ਸਾਹਿਬ ਆਏ, ਤੁਸੀਂ ਇਹਨਾਂ ਨੂੰ ਦੱਸੋ।
ਬਾਈ ਦੇਖ ਕੇ ਹੀ ਪਤਾ ਲੱਗ ਗਿਆ ਯਾਰ, ਦੱਸਣ ਦੀ ਤਾਂ ਨਾ ਉਹ ਹੀ ਨਹੀਂ, ਬਹੁਤ ਚਲੋ ਪਤਾ ਹੋ ਗਿਆ। ਬਸ ਪਾਣੀ ਡਾਊਨ ਹੋਣ ਦੇ ਇੱਕ ਵਾਰੀ ਨਾ, ਫਿਰ ਮਸ਼ੀਨ ਲਾ ਕੇ ਕਰਾ ਦੇਣੇ ਜੀ।
ਇਹਦੇ ਨਾਲ ਹੋਇਆ ਪਿਆ, ਰੋਟੀ ਪਾਣੀ ਖਾਣਾ ਵੀ ਮੁਸ਼ਕਲ ਹੋਇਆ ਪਿਆ ਜੀ, ਸਾਰੇ ਬੁਰਾ ਹਾਲ।
ਜੇ ਮੈਂ ਤੁਹਾਨੂੰ ਕਿਹਾ ਤੁਸੀਂ ਵੀਡੀਓ ਬਣਾ ਦਿਓ ਕੱਲੀ। ਐਵੇਂ ਇੱਧਰ ਦਿਖਾਣਾ, ਇੱਧਰ ਸ਼ੁਰੂ ਕਰਕੇ। ਆ ਬਾਈ ਜੀ, ਆ ਦੇਖੋ, ਆ ਸਾਰਾ ਸਿਸਟਮ ਪਰਮਾਨੈਂਟਲੀ ਬੰਦ ਹੈ।
ਕਮਲ ਜੀ।
ਧੰਨ ਆ ਯਾਰ ਹਨਾ, ਜਿਹੜੇ ਆਪਣੇ।
ਹੁਣ ਆਹ ਦੇਖੋ ਨਾ, ਇਹਨਾਂ ਦੇ ਰਸਤਾ ਵੀ ਹੈ ਨਹੀਂ ਨਿਕਲਣ ਨੂੰ ਘਰੋਂ ਬਾਹਰ।
ਇਹ 4 ਕੇ 5 ਹੋ ਗਏ।
ਚਾਰ ਆ, ਚਾਰ ਆ।
ਅਮਰ ਤਾਂ ਉਧਰੋਂ ਫੜ ਕੇ ਨਾ ਐ ਸਿਕੋ ਬਣਾ ਲਾ।
ਉਧਰ ਬਾਈ ਜੀ ਦੀ ਆਊਗੀ।
ਸਾਰੇ ਜਿਵੇਂ ਇਹ ਗੱਲ ਬਾਈ ਦੀ ਕਰਨਗੇ, ਦੱਸ ਦੇਣਗੇ ਬਾਈ ਦਾ।
ਅੰਦਰ ਹੋ ਜਾਓ, ਜਾਂ ਤੁਸੀਂ ਅੰਦਰ ਹੋ ਜਾਓ ਜਾਂ ਇੱਧਰ ਮੇਰੇ ਮਗਰ।
ਨਹੀਂ, ਆਪਣੇ ਜੈ ਸਾਹਿਬ ਆਏ, ਤੁਸੀਂ ਇਹਨਾਂ ਨੂੰ ਦੱਸੋ।
ਬਾਈ, ਦੇਖ ਕੇ ਹੀ ਪਤਾ ਲੱਗ ਗਿਆ ਯਾਰ, ਦੱਸਣ ਦੀ ਤਾਂ ਨਾ ਉਹ ਹੀ ਨਹੀਂ, ਬਹੁਤ ਚਲੋ ਪਤਾ ਹੋ ਗਿਆ। ਬਸ ਪਾਣੀ ਡਾਊਨ ਹੋਣ ਦੇ ਇੱਕ ਵਾਰੀ ਨਾ, ਫਿਰ ਮਸ਼ੀਨ ਲਾ ਕੇ ਕਰਾ ਦੇਣੇ ਜੀ।
ਇਹਦੇ ਨਾਲ ਹੋਇਆ ਪਿਆ ਜ਼ਿਆਦਾ, ਰੋਟੀ ਪਾਣੀ ਖਾਣਾ ਵੀ ਮੁਸ਼ਕਲ ਹੋਇਆ ਪਿਆ ਜੀ, ਸਾਰੇ ਬੁਰਾ ਹਾਲ।